ਸਤਿ ਸ਼੍ਰੀ ਅਕਾਲ, DDS news ਦੇਖ ਰਹੇ ਸਾਰੇ ਹੀ ਸਰੋਤਿਆਂ ਦਾ ਮੈਂ ਬਲਜਿੰਦਰ ਕੌਰ ਮੰਗੇਵਾਲ ਸਵਾਗਤ ਕਰਦੀ ਹਾਂ। ਖਬਰ ਆ ਰਹੀ ਹੈ ਜੀ ਖੰਨਾ ਤੋਂ, ਜਿੱਥੇ ਕਿ ਐਸ.ਪੀ. ਸ੍ਰੀ ਸੌਰਵ ਜਿੰਦਲ ਨੇ ਪ੍ਰੈਸ ਕਾਨਫਰੰਸ ਦੌਰਾਨ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ ਕਿ ਖੰਨਾ ਪੁਲਿਸ ਵੱਲੋਂ ਪਿਛਲੇ ਦਿਨੀ ਸ੍ਰੀ ਮਾਛੀਵਾੜਾ ਸਾਹਿਬ ਵਿੱਚ ਹੋਏ ਲੜਾਈ ਝਗੜੇ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ ਹੈ। ਉਹਨਾਂ ਜਾਣਕਾਰੀ ਦੌਰਾਨ ਦੱਸਿਆ ਹੈ ਕਿ ਅਮਿਤ ਕੁਮਾਰ ਅਤੇ ਪ੍ਰਦੀਪ ਸਿੰਘ ਦੀ ਕਥਿਤ ਦੋਸ਼ੀਆਂ ਵੱਲੋਂ ਰਸਤੇ ਵਿੱਚ ਘੇਰ ਕੇ ਕੁੱਟਮਾਰ ਕੀਤੀ ਗਈ ਸੀ, ਜਿਸ ਦੌਰਾਨ ਪ੍ਰਦੀਪ ਸਿੰਘ ਗੰਭੀਰ ਜ਼ਖਮੀ ਹੋ ਗਿਆ ਅਤੇ ਇਲਾਜ ਦੌਰਾਨ ਉਸ ਦੀ ਮੌਤ ਹੋ ਗਈ। ਪੁਲਿਸ ਵੱਲੋਂ ਜੁਰਮ ਵਿੱਚ ਵਾਧਾ ਕਰਦੇ ਹੋਏ ਕਥਿਤ ਦੋਸ਼ੀਆਂ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਹੈ। ਆਓ ਦੇਖਦੇ ਹਾਂ ਬਿਊਰੋ ਚੀਫ ਹਰਜੀਤ ਭਾਟੀਆ ਦੀ ਵਿਸ਼ੇਸ਼ ਰਿਪੋਰਟ।
ਮਾਨਯੋਗ ਐਸਐਸਪੀ ਖੰਨਾ ਸ਼੍ਰੀਮਤੀ ਅਮਨੀਤ ਕੌਂਡਲ ਮੈਮ ਦੀ ਜਿਹੜੀ ਲੀਡਰਸ਼ਿਪ ਅੰਡਰ ਖੰਨਾ ਪੁਲਿਸ ਰੈਗੂਲਰਲੀ ਲਗਾਤਾਰ ਜਿਹੜੀ ਹੈ ਕ੍ਰਿਮੀਨਲਸ ਦੇ ਅਗੇਂਸਟ ਤੇ ਕ੍ਰਾਈਮ ਦੇ ਅਗੇਂਸਟ ਪੂਰੀ ਸਖਤੀ ਨਾਲ ਕਾਰਵਾਈ ਕਰ ਰਹੀ ਹੈ। ਇਸੇ ਲੜੀ ਦੇ ਵਿੱਚ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ 13 ਤਰੀਕ ਨੂੰ ਸ਼ਾਮ ਨੂੰ ਇੱਕ ਬੜਾ ਅਨਫੋਰਚੂਨੇਟ ਇਨਸੀਡੈਂਟ ਹੋਇਆ ਸੀ, ਜਿਹਦੇ ਵਿੱਚ ਦੋ ਵਿਅਕਤੀ ਅਮਿਤ ਸ਼ਰਮਾ ਤੇ ਪ੍ਰਦੀਪ ਸਿੰਘ, ਇਹ ਦੋਨੋਂ ਮਾਛੀਵਾੜਾ ਸਾਹਿਬ ਦੇ ਵਿੱਚ ਆਪਣੇ ਘਰ ਨੂੰ ਵਾਪਸ ਜਾ ਰਹੇ ਸੀਗੇ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਗੱਡੀ ਦੇ ਵਿੱਚ, ਤਾਂ ਇਹਨਾਂ ਨੂੰ ਰਸਤੇ ਦੇ ਵਿੱਚ ਕੁਝ ਵਿਅਕਤੀਆਂ ਵੱਲੋਂ ਘੇਰ ਕੇ ਇਹਨਾਂ ਦੀ ਕੁੱਟਮਾਰ ਕੀਤੀ ਗਈ, ਜਿਹਦੇ ਵਿੱਚ ਅਸੀਂ ਮੁੱਢਲੇ ਤੌਰ ਤੇ 20 ਨੰਬਰ ਮੁਕੱਦਮਾ ਥਾਣਾ ਮਾਛੀਵਾੜਾ ਸਾਹਿਬ ਦੇ ਵਿੱਚ 307, ਧਾਰਾ 307, 325 ਤੇ ਹੋਰ ਸੈਕਸ਼ਨਸ ਦੇ ਅੰਡਰ ਮੁਕੱਦਮਾ ਦਰਜ ਕੀਤਾ ਸੀ। ਇਹਦੇ ਵਿੱਚ ਜਿਹੜੀ ਮੁਦਈ ਅਮਿਤ ਸ਼ਰਮਾ ਦੇ ਵੱਲੋਂ ਮੁਕੱਦਮਾ ਦਰਜ ਕਰਾਇਆ ਗਿਆ ਸੀ, ਇਹਨੇ ਦੱਸਿਆ ਸੀ ਕਿ ਮੈਂ ਤੇ ਪ੍ਰਦੀਪ ਸਿੰਘ ਜਦੋਂ ਅਸੀਂ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਆਪਣੀ ਗੱਡੀ ਦੇ ਵਿੱਚ ਵਾਪਸ ਜਾ ਰਹੇ ਸੀ, ਤਾਂ ਜਸਪ੍ਰੀਤ ਸਿੰਘ ਜੱਸੂ, ਗੁਰਪ੍ਰੀਤ ਸਿੰਘ ਗੋਪੀ ਤੇ ਪੰਜ ਛੇ ਨਾਮਲੂਮ ਵਿਅਕਤੀਆਂ ਨੇ ਇਹਨਾਂ ਦੀ ਘੇਰ ਕੇ ਕੁੱਟਮਾਰ ਕੀਤੀ ਤੇ ਇਹਨਾਂ ਨੂੰ, ਜਿਹਦੇ ਵਿੱਚ ਪ੍ਰਦੀਪ ਸਿੰਘ ਕਾਫੀ ਗੰਭੀਰ ਜ਼ਖਮੀ ਹੋ ਗਿਆ ਤੇ ਉਹ ਹੁਣ ਫੋਰਟਿਸ ਹਸਪੀਟਲ ਦਾਖਲ ਹੈ। ਇਸ ਮਾਮਲੇ ਦੇ ਵਿੱਚ ਅਸੀਂ ਧਾਰਾ 307 ਦੇ, 325, 148, 49 ਦੇ ਅੰਡਰ 20 ਨੰਬਰ ਮੁਕੱਦਮਾ ਜਿਹੜਾ 14 ਤਰੀਕ ਨੂੰ, 14 ਫਰਵਰੀ ਨੂੰ ਥਾਣਾ ਮਾਛੀਵਾੜਾ ਸਾਹਿਬ ਦੇ ਵਿੱਚ ਦਰਜ ਕਰ ਲਿਆ ਸੀ। ਦੌਰਾਨੇ ਇਲਾਜ 14 ਤਰੀਕ ਨੂੰ ਸ਼ਾਮ ਨੂੰ ਪ੍ਰਦੀਪ ਸਿੰਘ ਦੀ ਦੌਰਾਨੇ ਇਲਾਜ ਫੋਰਟਿਸ ਹਸਪੀਟਲ ਦੇ ਵਿੱਚ ਅਨਫੋਰਚੂਨੇਟਲੀ ਡੈਥ ਹੋ ਗਈ, ਜਿਹਦੇ ਕਰਕੇ ਅਸੀਂ 15 ਤਰੀਕ ਨੂੰ ਇਸ ਮਾਮਲੇ ਦੇ ਵਿੱਚ ਧਾਰਾ 302 ਦਾ ਵਾਧਾ ਕਰ ਲਿਆ ਸੀ।
ਇਸ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਮਾਨਯੋਗ ਐਸਐਸਪੀ ਸਾਹਿਬ ਖੰਨਾ ਵੱਲੋਂ ਇਸ ਮਾਮਲੇ ਦੀ ਜਿਹੜੀ ਤਫਤੀਸ਼ ਲਈ ਤੇ ਦੋਸ਼ੀਆਂ ਤੇ ਸਖਤ ਕਾਰਵਾਈ ਲਈ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਸੀ, ਜਿਹਦੇ ਵਿੱਚ ਡੀਐਸਪੀ ਸਮਰਾਲਾ ਸ਼੍ਰੀ ਤਰਲੋਚਨ ਸਿੰਘ ਜੀ, ਡੀਐਸਪੀ ਡੀ ਸਾਡੇ ਸੁਖਮ੍ਰਿਤ ਰੰਧਾਵਾ, ਉਹਨਾਂ ਦੇ ਅੰਡਰ ਵੱਖ-ਵੱਖ ਟੀਮਾਂ ਬਣੀਆਂ, ਜਿਹਦੇ ਵਿੱਚ ਸਾਡੇ ਇੰਚਾਰਜ ਸੀਆਈਏ ਅਮਨਦੀਪ ਸਿੰਘ ਤੇ ਸਾਡੇ ਐਸਐਚਓ ਜਿਹੜੇ ਮਾਛੀਵਾੜਾ ਸਾਹਿਬ ਹੈ ਇੰਸਪੈਕਟਰ ਭਿੰਦਰ ਸਿੰਘ, ਉਹ ਵੀ ਸ਼ਾਮਲ ਸੀਗੇ। ਤੇ ਇਹਨਾਂ ਟੀਮਾਂ ਨੂੰ ਉਦੋਂ ਸਫਲਤਾ ਮਿਲੀ ਜਦੋਂ ਅਸੀਂ ਹੁਣ ਤੱਕ ਇਸ ਮਾਮਲੇ ਦੇ ਵਿੱਚ ਜਿਹੜੇ ਦੋ ਤਾਂ ਨਾਮਜ਼ਦ ਦੋਸ਼ੀ ਸੀਗੇ, ਜਿਨ੍ਹਾਂ ਤੇ ਬਾਈ ਨੇਮ ਮੁਕੱਦਮਾ ਸੀਗਾ, ਜਸਪ੍ਰੀਤ ਸਿੰਘ ਜੱਸੂ ਤੇ ਗੁਰਪ੍ਰੀਤ ਸਿੰਘ ਗੋਪੀ, ਇਹਨਾਂ ਨੂੰ ਗ੍ਰਿਫਤਾਰ ਕਰ ਲਿਆ। ਤੇ ਦੌਰਾਨੇ ਤਫਤੀਸ਼ ਅਸੀਂ ਹੁਣ ਤੱਕ ਇਸ ਮਾਮਲੇ ਦੇ ਵਿੱਚ ਜਿਹੜੇ 7 ਦੋਸ਼ੀ ਨਾਮਜ਼ਦ ਕਰ ਚੁੱਕੇ ਹਾਂ, ਉਹਨਾਂ ਦੇ ਵਿੱਚੋਂ ਅਸੀਂ 4 ਦੋਸ਼ੀ, ਜਿਹੜੇ 7 ਨਾਮਜ਼ਦ ਹੈ ਉਹ 4 ਦੋਸ਼ੀ ਅਸੀਂ ਗ੍ਰਿਫਤਾਰ ਕਰ ਲਏ। ਹੁਣ ਤੱਕ ਅਸੀਂ ਟੋਟਲ 6 ਦੋਸ਼ੀ ਗ੍ਰਿਫਤਾਰ ਕਰ ਲਏ ਨੇ, ਜਿਨ੍ਹਾਂ ਦੇ ਨਾਮ ਨੇ ਇੱਕ ਜਸਪ੍ਰੀਤ ਸਿੰਘ ਜੱਸੂ ਹੈ ਜਿਹੜਾ ਮੇਨ ਦੋਸ਼ੀ ਹੈ, ਇਹਦੇ ਘਰੇ ਫੰਕਸ਼ਨ ਸੀਗਾ ਜਿੱਥੋਂ ਇਹਨਾਂ ਦੀ ਜਿਸ ਤੋਂ ਬਾਅਦ ਲੜਾਈ ਝਗੜੇ ਦੇ ਵਿੱਚ ਪ੍ਰਦੀਪ ਸਿੰਘ ਦੀ ਡੈਥ ਹੋਈ ਹੈ। ਜਸਪ੍ਰੀਤ ਸਿੰਘ ਜੱਸੂ, ਉਹਦੇ ਨਾਲ ਹੀ ਗੁਰਪ੍ਰੀਤ ਸਿੰਘ ਗੋਪੀ, ਇਸ ਤੋਂ ਬਿਨਾਂ ਅਸ਼ੋਕ ਕੁਮਾਰ, ਗਗਨ ਮਾਨ, ਤਰਨਦੀਪ ਸਿੰਘ ਲਾਡੀ ਕਬੱਡੀ ਤੇ ਅਰੁਣ ਸੋਮੇਜ਼, ਟੋਟਲ 6 ਦੋਸ਼ੀ ਅਸੀਂ ਗ੍ਰਿਫਤਾਰ ਕਰ ਲਏ ਨੇ। ਤੇ ਹੁਣ ਜਿਹੜੀ 4 ਦੋਸ਼ੀ ਇਸ ਮੁਕੱਦਮੇ ਦੇ ਵਿੱਚ ਰਹਿੰਦੇ ਨੇ। ਜਿਹੜੇ ਵਿਅਕਤੀ ਦੋਸ਼ੀ ਅਸੀਂ ਗ੍ਰਿਫਤਾਰ ਕੀਤੇ ਨੇ, ਇਹਨਾਂ ਤੋਂ ਵਿੱਚ ਅਸੀਂ ਕਤਲ ਦੇ ਵਿੱਚ ਯੂਜ਼ ਕੀਤੇ ਹਥਿਆਰ ਤੇ ਇੱਕ ਜਿਹੜੀ ਵਰਨਾ ਗੱਡੀ ਦੇ ਵਿੱਚ ਜਿਹਦੇ ਵਿੱਚ ਇਹ ਸਵਾਰ ਹੋ ਕੇ ਮੌਕੇ ਤੇ ਗਏ ਸੀ, ਉਹ ਵੀ ਅਸੀਂ ਰਿਕਵਰ ਕਰ ਲਈ ਹੈ। ਬਾਕੀ ਜਿਹੜੇ ਦੋਸ਼ੀ ਰਹਿ ਗਏ ਉਹ ਵੀ ਜਲਦੀ ਅਸੀਂ ਗ੍ਰਿਫਤਾਰ ਕਰ ਲਾਂਗੇ ਤੇ ਇਹਨਾਂ ਨੂੰ ਅਸੀਂ ਸਖਤ ਤੋਂ ਸਖਤ ਸਜ਼ਾ ਦਿਵਾਵਾਂਗੇ।
ਸਰ, ਵਜ੍ਹਾ ਕੀ ਰਹੀ ਹੁਣ ਤੱਕ ਇਹ ਮਿਸਟਰੀ ਬਣੀ ਹੋਈ ਹੈ ਕਿ ਮਰਡਰ ਜਿਹੜੀ ਦੋਨੇ ਗੈਂਗਵਾਰ ਵੀ ਕਿਹਾ ਜਾ ਰਿਹਾ ਹੈ, ਅਸਲ ਹੈ ਕੀ ਹੁਣ ਤੱਕ ਇਨਵੈਸਟੀਗੇਸ਼ਨ?
ਦੇਖੋ, ਇਹ ਕੋਈ ਗੈਂਗਵਾਰ ਤਾਂ ਨਹੀਂ ਹੈ, ਬਟ ਇਹ ਜਿਹੜੇ ਦੋਹੇ ਜਸਪ੍ਰੀਤ ਸਿੰਘ ਜੱਸੂ ਤੇ ਪ੍ਰਦੀਪ ਸਿੰਘ, ਇਹਨਾਂ ਦੀ ਆਪਸ 'ਚ ਕੁਛ ਕਿਸੇ ਗੱਲ ਨੂੰ ਲੈ ਕੇ ਪਹਿਲਾਂ ਕੋਈ ਖਹਿਬਾਜ਼ੀ ਹੋਈ ਸੀਗੀ ਤੇ ਇਹਨਾਂ ਦੀ ਆਪਸ 'ਚ ਫਰਿਕਸ਼ਨ ਚੱਲ ਰਹੀ ਸੀ। ਇਸੇ ਗੱਲ ਤੋਂ ਜਿਹੜਾ ਜਸਪ੍ਰੀਤ ਸਿੰਘ ਜੱਸੂ ਹੈ, ਇਹਦੇ ਘਰੇ ਕੁਝ ਹੋਰ ਵਿਅਕਤੀ ਆਏ ਹੋਏ ਸੀਗੇ, ਇਹਦੇ ਘਰੇ ਬਰਥਡੇ ਦਾ ਫੰਕਸ਼ਨ ਸੀਗਾ, ਉੱਥੇ ਇਹਨਾਂ ਨੇ ਸ਼ਰਾਬ ਦੇ ਨਸ਼ੇ ਦੇ ਵਿੱਚ ਜਿਹੜਾ ਉਹਨੂੰ ਘੇਰ ਕੇ ਉਹਦਾ ਮਰਡਰ ਕਰਤਾ ਹੈ। ਮਤਲਬ ਇਹ ਕੋਈ ਗੈਂਗਵਾਰ ਦਾ ਨਤੀਜਾ ਨਹੀਂ, ਪਰ ਇਹਨਾਂ ਦੀ ਆਪਸ ਦੇ ਵਿੱਚ ਜਿਹੜੀ ਫਰਿਕਸ਼ਨ ਸੀਗੀ, ਇੱਕ ਯੰਗ ਲੜਕੇ ਨੇ ਇਹ ਗਲਤ ਰਾਹ ਤੇ ਚੱਲ ਕੇ ਇਹਨਾਂ ਨੇ ਕ੍ਰਾਈਮ ਨੂੰ ਐਡੇ ਵੱਡੇ ਜਿਹੜਾ ਕ੍ਰਾਈਮ ਨੂੰ ਅੰਜਾਮ ਦਿੱਤਾ ਹੈ।
ਇਹ ਦੋਸ਼ੀ ਬਾਈ ਪ੍ਰੋਫੈਸ਼ਨ ਕੀ ਕੰਮ ਕਰਦੇ ਸੀਗੇ?
ਜਿਹੜਾ ਮੇਨ ਦੋਸ਼ੀ ਹੈ ਜਸਪ੍ਰੀਤ ਸਿੰਘ ਜੱਸੂ ਹੈ, ਇਹਦੇ ਨਾਲ ਹੀ ਗੁਰਪ੍ਰੀਤ ਗੋਪੀ ਹੈ, ਇਹ ਦੋਨੋਂ ਘਰਾਂ ਦੇ ਵਿੱਚ ਜਿਹੜੇ ਵਾਲਪੇਪਰ ਲਾਉਣ ਦਾ ਕੰਮ ਕਰਦੇ ਨੇ ਤੇ ਬਾਕੀ ਜਿਹੜੇ ਮਿਹਨਤ ਮਜ਼ਦੂਰੀ ਕਰਦੇ ਨੇ।
ਸਰ, ਇਹ ਵੀ ਗੱਲ ਸਾਹਮਣੇ ਆਈ ਸੀ ਕਿਹੜੇ ਪ੍ਰਦੀਪ ਸਿੰਘ ਜੀ ਡੈਥ ਹੋਈ ਹੈ, ਵੀ ਕੋਈ ਉਹ ਨਸ਼ਾ ਛੁਡਾਊ ਕੇਂਦਰ ਚਲਾਉਂਦੇ ਸੀ ਜਾਂ ਉੱਥੇ ਕਿਸੇ ਗੱਲ ਨੂੰ ਲੈ ਕੇ ਕੋਈ ਇਹਨਾਂ ਦੀ ਟਸਲ ਸ਼ੁਰੂ ਹੋਈ ਸੀਗੀ ਜੀ?
ਦੇਖੋ, ਇਹ ਤਾਂ ਸਾਨੂੰ ਜ਼ਰੂਰ ਸਾਹਮਣੇ ਆਇਆ ਵੀ ਉਹ ਨਸ਼ਾ ਛੁਡਾਊ ਕੇਂਦਰ ਚਲਾਉਂਦੇ ਰਹੇ ਨੇ ਪਹਿਲਾਂ, ਬਟ ਪੂਰਾ ਜਿਹੜਾ ਹਾਲੇ ਸਾਡੇ ਦੋਸ਼ੀ ਸਾਡੇ ਕੋਲ ਰਿਮਾਂਡ ਤੇ ਨੇ 24 ਤਰੀਕ ਤੱਕ। ਅਸੀਂ ਇਸ ਮਾਮਲੇ ਨੂੰ ਡੂੰਘਾਈ ਨਾਲ ਤਫਤੀਸ਼ ਕਰ ਰਹੇ ਹਾਂ। ਸਾਡੀ ਜਿਹੜੀਆਂ ਦੋ ਟੀਮਾਂ ਬਣੀਆਂ ਹੋਈਆਂ ਨੇ, ਜਿਵੇਂ ਹੋਰ ਹਾਲਾਤ ਕੋਈ ਫੈਕਟ ਸਾਹਮਣੇ ਆਉਣਗੇ ਉਹਦੇ ਅਕੋਰਡਿੰਗ ਅਸੀਂ ਤੁਹਾਨੂੰ ਦੱਸਾਂਗੇ।
ਕੋਈ ਪੁਰਾਣੀ ਬੈਕਗ੍ਰਾਉਂਡ ਵੀ ਹੈ ਜੀ ਇਹਨਾਂ ਦੀ ਕ੍ਰਾਈਮ ਦੀ?
ਜਿਹੜਾ ਜਸਪ੍ਰੀਤ ਸਿੰਘ ਜੱਸੂ ਹੈ, ਇਹਦੇ 3 ਮੁਕੱਦਮੇ ਨੇ ਲੜਾਈ ਝਗੜੇ ਦੇ ਦਰਜ ਹੋਏ ਹੋਏ। ਇਸੇ ਤਰ੍ਹਾਂ ਇੱਕ ਜਿਹੜਾ ਗੁਰਪ੍ਰੀਤ ਸਿੰਘ ਗੋਪੀ ਹੈ, ਉਹ 'ਤੇ ਵੀ ਇੱਕ ਲੜਾਈ ਝਗੜੇ ਦਾ ਮੁਕੱਦਮਾ ਦਰਜ ਹੈ।
ਕਿੰਨੀ ਕੁ ਏਜ ਹੈ ਸਰ ਇਹਨਾਂ ਦੀ?
ਇਹ ਸਾਰੇ ਜਿਹੜੇ ਦੋਸ਼ੀ ਨੇ, ਇਹ 18 ਤੋਂ ਲੈ ਕੇ 25 ਸਾਲ ਦੀ ਏਜ ਗਰੁੱਪ ਦੇ ਨੇ।
ਸਰ, ਕਿਹੜੇ ਕਿਹੜੇ ਵੈਪਨ ਯੂਜ਼ ਹੋਏ ਨੇ ਜੀ ਇਹਨਾਂ ਵੱਲੋਂ ਜੀ?
ਇਹਦੇ ਵਿੱਚ ਜਿਹੜੀ ਸਾਨੂੰ ਹੁਣ ਤੱਕ ਵੈਪਨ ਰਿਕਵਰ ਹੋਏ ਨੇ, ਉਹ ਖੰਡਾ, ਲੋਹੇ ਦਾ ਖੰਡਾ, ਬਾਂਸ, ਰੋਡਾਂ ਲੋਹੇ ਦੀਆਂ, ਇਸ ਤਰ੍ਹਾਂ ਦੇ ਜਿਹੜੇ ਕਿਰਪਾਨ, ਇਹ ਅਸੀਂ ਰਿਕਵਰ ਕੀਤੇ ਹਨ। ਟੋਟਲ ਚਾਰ ਜਿਹੜੇ ਵੈਪਨ ਅਸੀਂ ਹੁਣ ਤੱਕ ਰਿਕਵਰ ਕੀਤੇ।
ਸਰ, ਰਿਮਾਂਡ ਦਾ ਕੀ ਪ੍ਰੋਸੈਸ ਹੈ ਜੀ ਇਹਨਾਂ ਦਾ?
ਇਹ ਸਾਡੇ ਕੋਲ ਜਿਹੜੇ 6 ਦੋਸ਼ੀਆਂ ਦੇ ਵਿੱਚੋਂ ਪੰਜ ਸਾਡੇ ਕੋਲ ਹੁਣ ਪੁਲਿਸ ਰਿਮਾਂਡ ਤੇ ਨੇ, ਇੱਕ ਜੁਡੀਸ਼ੀਅਲ 'ਚ ਹੈ। ਜਿਹੜੇ ਸਾਰੇ ਰਿਮਾਂਡ ਤੇ 24 ਤਰੀਕ ਤੱਕ ਸਾਡੇ ਕੋਲ ਰਿਮਾਂਡ।
ਸਰ, ਨੈਕਸਟ ਜਿਹੜੀਆਂ ਗ੍ਰਿਫਤਾਰੀਆਂ ਨੇ, ਕਿੰਨੇ ਸਮੇਂ ਤੱਕ ਹੋ ਜਾਣਗੀਆਂ ਜੀ?
ਦੇਖੋ, ਇਹਦੇ ਬਾਰੇ ਕੋਈ ਕਮਿਟ ਤਾਂ ਨਹੀਂ ਕੀਤਾ ਜਾ ਸਕਦਾ, ਪਰ ਸਾਡੀਆਂ ਜਿਹੜੀ ਅਸੀਂ ਪਹਿਲਾਂ ਵੀ ਬੜੇ ਸ਼ਾਰਟ ਟਾਈਮ ਦੇ ਵਿੱਚ ਅਸੀਂ ਪਹਿਲੇ 24 ਘੰਟਿਆਂ ਦੇ ਵਿੱਚ ਹੀ ਦੋ ਦੋਸ਼ੀ ਫੜ ਲਏ ਸੀਗੇ ਤੇ ਅਸੀਂ ਹੁਣ ਤੱਕ ਜਿਹੜੇ ਇੱਕ ਹਫ਼ਤੇ ਦੇ ਵਿੱਚ ਵਿੱਚ ਅਸੀਂ ਪੰਜ ਜਿਹੜੇ ਮੇਨ ਦੋਸ਼ੀ ਅਰੈਸਟ ਕਰ ਲਏ ਨੇ ਤੇ ਬਾਕੀਆਂ ਨੂੰ ਵੀ ਅਸੀਂ ਬਹੁਤ ਜਲਦੀ ਗ੍ਰਿਫਤਾਰ ਕਰਕੇ ਚਾਰ ਦੋਸ਼ੀਆਂ ਨੂੰ ਜਲਦ ਤੋਂ ਜਲਦ ਇਹਨਾਂ ਨੂੰ ਸਲਾਖਾਂ ਦੇ ਅੰਦਰ ਭੇਜਾਂਗੇ।
ਅਮਿਤ ਦੀ ਹਾਲਤ ਕੀ ਹੈ ਜੀ ਹੁਣ, ਜਿਹੜਾ ਦੂਜਾ ਇੰਜਰਡ ਹੋਇਆ ਸੀਗਾ ਜੀ?
ਉਹ ਖਤਰੇ ਤੋਂ ਬਾਹਰ ਹੈ ਜੀ, ਪਰ ਅਦਰਵਾਈਜ਼ ਮਤਲਬ ਉਹਦੀ ਹੁਣ ਉਹ ਕੋਈ ਖਤਰੇ ਵਾਲੀ ਗੱਲ ਨਹੀਂ ਹੈ, ਪਰ ਉਹਦੇ ਜਿਹੜੀ ਇੱਕ ਫ੍ਰੈਕਚਰ ਹੋਇਆ ਹੋਇਆ।
ਧੰਨਵਾਦ ਜੀ।
Thank you, thank you.